ਬਹੁਤ ਚੰਗੀ ਗੱਲ ਹੈ, ਰਸਤੇ ਖੁੱਲਣਗੇ। ਜਿਸ ਦਿਨ ਹੀ ਬੈਰੀਕੇਡ ਖੁੱਲਦੇ ਨੇ, ਅਸੀਂ ਉਸ ਤੋਂ ਬਾਅਦ ਤੁਰੰਤ ਆਪਦਾ ਸਾਰਾ ਸਮਾਨ ਸਮੇਟ ਕੇ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ। ਇਹ ਟਰਾਲੀ ਨੂੰ ਅਸੀਂ ਘਰ ਬਣਾਇਆ ਹੋਇਆ ਹੈ। ਉਹਦੇ ਬਿਨਾ ਮਤਲਬ ਉੱਥੇ ਜਾਣਾ ਮਤਲਬ ਪੋਸੀਬਲ ਨਹੀਂ ਹੈ, ਜਾਇਆ ਨਹੀਂ ਜਾ ਸਕਦਾ ਔਰ ਉਹ ਸਾਨੂੰ ਮਤਲਬ ਅਲਾਉ ਕਰਨ, ਅਸੀਂ ਲੈ ਕੇ ਜਾਈਏ। ਪੀਸਫੁਲੀ ਪ੍ਰੋਗਰਾਮ ਕਰਾਂਗੇ ਅਸੀਂ। ਸਾਡਾ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਖੜਾ ਕਰਨ ਦਾ ਨਾ ਪਹਿਲਾਂ ਮਨਸ਼ਾ ਸੀ, ਨਾ ਹੋਣਾ ਹੈ। ਪਰ ਸੁਪਰੀਮ ਕੋਰਟ ਨੂੰ ਵੀ ਸਾਡੀ ਰਿਕੁਐਸਟ ਹੋਏਗੀ ਕਿ ਉਹ ਅਗਰ ਰਸਤੇ ਖੁੱਲ੍ਹਦੇ ਨੇ ਤਾਂ ਬੜੀ ਵਧੀਆ ਗੱਲ ਹੈ ਤੇ ਨਾਲ ਦੀ ਨਾਲ ਇਹਨਾਂ ਦੇ ਉੱਤੇ ਨਕਾਬ ਕਸੇ ਕਿ ਤੁਸੀਂ ਲੋਕਾਂ ਨੂੰ ਮਤਲਬ ਦਿੱਲੀ ਜਾਣ ਦਿਓ, ਇਹ ਸ਼ਾਂਤਮਈ ਢੰਗ ਨਾਲ ਆਪਦੀ ਦਿੱਲੀ ਗੱਲ ਰੱਖਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV। ਇੱਕ ਵਾਰੀ ਫਿਰ ਕਿਸਾਨਾਂ ਨੇ ਜਿਹੜੀ ਹੈ ਦਿੱਲੀ ਜਾਣ ਦੀ ਤਿਆਰੀ ਜਿਹੜੀ ਖਿੱਚ ਦਿੱਤੀ ਹੈ ਤੇ ਸਾਡੇ ਨਾਲ ਮੌਜੂਦ ਨੇ Jagjeet Singh Dallewal, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਜਾਣ ਦੀ ਤਿਆਰੀ ਕੀ ਕਰ?
ਦੇਖੋ, ਗੱਲ ਇਹ ਹੈ ਕਿ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ, ਰਸਤਾ ਖੋਲ੍ਹੋ। ਬਹੁਤ ਚੰਗੀ ਗੱਲ ਹੈ, ਰਸਤੇ ਖੁੱਲ੍ਹਣਗੇ, ਆਮ ਪਬਲਿਕ ਨੂੰ ਵੀ ਸਹੂਲਤ ਹੋਏਗੀ। ਅਸੀਂ ਵੀ ਦਿੱਲੀ ਜਾ ਕੇ, ਕਿਉਂਕਿ ਸਾਡੀਆਂ ਮੰਗਾਂ ਦਿੱਲੀ ਨਾਲ ਰਿਲੇਟਡ ਨੇ, ਦਿੱਲੀ ਸਰਕਾਰ ਕੋਲੇ ਅਸੀਂ ਆਪਦੀਆਂ ਮੰਗਾਂ ਰੱਖ ਸਕਾਂਗੇ ਔਰ ਉਹਦੇ ਲਈ ਸਾਡੀ ਤਿਆਰੀ ਹੈ। ਜਿਸ ਦਿਨ ਹੀ ਬੈਰੀਕੇਡ ਖੁੱਲ੍ਹਦੇ ਨੇ, ਅਸੀਂ ਉਸ ਤੋਂ ਬਾਅਦ ਤੁਰੰਤ ਆਪਦਾ ਸਾਰਾ ਸਮਾਨ ਸਮੇਟ ਕੇ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਡੱਲੇਵਾਲ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਐਡ ਕਰਦੇ ਹਾਂ ਅਸੀਂ, ਤੇ ਉਹਨਾਂ ਨੇ ਪਹਿਲੇ ਪਟੀਸ਼ਨ ਪਾਈ ਸੀਗੀ ਕਿ ਹਾਈ ਕੋਰਟ ਦੇ ਆਦੇਸ਼ ਸੀਗੇ ਕਿ ਟਰੈਕਟਰਾਂ ਦੇ ਵਿੱਚ ਕਿਸਾਨਾਂ ਨੂੰ ਨਹੀਂ ਜਾਣ ਦਿੱਤੇ ਜਾਊਗਾ, ਤਾਂ ਫਿਰ ਤੁਸੀਂ ਕਿੱਦਾਂ ਜਾਓਗੇ?
ਦੇਖੋ, ਇਸ ਵੇਲੇ ਇਹ ਦੇਖਣਾ ਚਾਹੀਦਾ ਹੈ, ਮਾਨਯੋਗ ਹਾਈ ਕੋਰਟ ਨੂੰ ਵੀ ਦੇਖਣਾ ਚਾਹੀਦਾ ਹੈ ਤੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਹਰ ਮਨੁੱਖ ਨੂੰ ਸ਼ੈਲਟਰ ਚਾਹੀਦਾ ਹੈ, ਸਿਰ ਤੇ ਛੱਤ ਚਾਹੀਦੀ ਹੈ। ਅਸੀਂ ਉੱਥੇ ਸਰਕਾਰ ਦਾ ਸੁਭਾਅ ਹੈ, ਸਾਨੂੰ 13 ਮਹੀਨੇ ਬਹਾ ਕੇ ਰੱਖਿਆ ਹੈ, ਸਾਨੂੰ ਉਸ ਸੁਭਾਅ ਦਾ ਪਤਾ ਹੈ। ਤੋ ਇਸ ਲਈ ਸਾਨੂੰ ਆਪਦੀ ਛਾਂ, ਆਪਦੀ ਧੁੱਪ ਤੋਂ ਬਚਣ ਲਈ ਛਤਰੀ, ਆਪਾਂ ਨੂੰ ਸਾਨੂੰ ਰਾਤਾਂ ਨੂੰ ਠੰਡ ਤੋਂ ਬਚਣ ਲਈ ਸਾਰੇ ਵਿਵਸਥਾ ਦੀ ਉੱਥੇ ਲੋੜ ਹੈ ਔਰ ਉਹਦੇ ਵਿੱਚੋਂ ਸਾਡੇ ਕੋਲ ਇੱਕੋ ਹੀ ਸਾਧਨ ਆ ਉੱਥੇ ਕਿ ਅਸੀਂ ਟਰੈਕਟਰ ਟਰਾਲੀ ਲੈ ਕੇ ਜਾਈਏ। ਟਰਾਲੀ ਨੂੰ ਅਸੀਂ ਘਰ ਬਣਾਇਆ ਹੋਇਆ ਹੈ। ਉਹਦੇ ਬਿਨਾਂ ਮਤਲਬ ਉੱਥੇ ਜਾਣਾ ਮਤਲਬ ਪੋਸੀਬਲ ਨਹੀਂ ਹੈ, ਜਾਇਆ ਨਹੀਂ ਜਾ ਸਕਦਾ ਔਰ ਉਹ ਸਾਨੂੰ ਮਤਲਬ ਅਲਾਉ ਕਰਨ, ਅਸੀਂ ਲੈ ਕੇ ਜਾਈਏ ਤਾਂ ਕਿ ਸਾਡੀ ਮੰਗਾਂ ਜਿਹੜੀਆਂ ਉੱਥੇ ਬੈਠ ਕੇ ਮੰਨੀਆਂ ਜਾ ਸਕਣ।
ਉਹਦੇ ਵਿੱਚ ਕਾਫੀ ਕਿਸਾਨ ਜਿਹੜੇ ਆ ਫੱਟੜ ਹੋਏ ਸੀਗੇ, ਉਹਦੇ ਵਾਸਤੇ ਤੁਸੀਂ ਕੀ ਤਿਆਰੀ ਕੀਤੀ ਵੀ ਹੈ ਕਿ ਮਤਲਬ ਕਿਸਾਨ ਜਿਹੜੇ ਨੇ ਉਹ ਸਾਡੇ ਬੱਚੇ ਵੀ ਰਹੇ, ਉਹਨਾਂ ਨੂੰ ਘੱਟ ਤੋਂ ਘੱਟ ਜਿਹੜੀ ਹੈ ਚੋਟਾਂ ਜਿਹੜੀ ਉੱਥੇ?
ਸਾਡਾ ਪੂਰਾ ਪ੍ਰੋਗਰਾਮ ਇਹ ਹੈ ਕਿ ਪੀਸਫੁਲੀ ਪ੍ਰੋਗਰਾਮ ਕਰਾਂਗੇ ਅਸੀਂ। ਸਾਡਾ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਖੜਾ ਕਰਨ ਦਾ ਨਾ ਪਹਿਲਾਂ ਮਨਸ਼ਾ ਸੀ, ਨਾ ਹੋਣਾ ਹੈ। ਉਹ ਪਹਿਲਾਂ ਵੀ ਮਤਲਬ ਸਰਕਾਰ ਨੇ ਸਾਡੇ ਨਾਲ ਮਤਲਬ ਬੇਨਿਆਈ ਕੀਤੀ ਹੈ ਤੇ ਉਹਦੇ ਨਾਲ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ। ਅੱਗੇ ਸਾਡੀ ਕੋਸ਼ਿਸ਼ ਹੋਏਗੀ ਕਿ ਕਿਸੇ ਤਰ੍ਹਾਂ ਦਾ ਸੁਪਰੀਮ ਕੋਰਟ ਨੂੰ ਵੀ ਸਾਡੀ ਰਿਕੁਐਸਟ ਹੋਏਗੀ ਕਿ ਉਹ ਅਗਰ ਰਸਤੇ ਖੁੱਲ੍ਹਦੇ ਨੇ ਤਾਂ ਬੜੀ ਵਧੀਆ ਗੱਲ ਹੈ ਤੇ ਨਾਲ ਦੀ ਨਾਲ ਇਹਨਾਂ ਦੇ ਉੱਤੇ ਨਕਾਬ ਕਸੇ ਕਿ ਤੁਸੀਂ ਲੋਕਾਂ ਨੂੰ ਮਤਲਬ ਦਿੱਲੀ ਜਾਣ ਦਿਓ, ਇਹ ਸ਼ਾਂਤਮਈ ਢੰਗ ਨਾਲ ਆਪਦੀ ਦਿੱਲੀ ਗੱਲ ਰੱਖਣ।
ਇਹ ਸਾਡੇ ਨਾਲ ਸੀਗੇ Jagjeet Singh Dallewal, ਜਿਹੜੇ ਕਹਿੰਦੇ ਨਜ਼ਰ ਆਏ ਕਿ ਅਸੀਂ ਸ਼ਾਂਤਮਈ ਜਿਹੜਾ ਹੈ ਪ੍ਰੋਟੈਸਟ ਉੱਥੇ ਕਰਨਾ ਹੈ, ਜੇ ਸ਼ਾਂਤਮਈ ਅਸੀਂ ਜਾਵਾਂਗੇ। ਤੇ ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.